ਹੁਣ ਸਾਰੇ ਸਾਈਕਲ ਵਿਖਾਉਣੇ ਆ ਆਪਦੇ ਵੀਡੀਓ 'ਚ। ਸਾਈਕਲ ਵਿਖਾਉਣੇ ਆ ਆਪਦੇ ਵੀਡੀਓ 'ਚ। ਹੂੰ। ਹੂੰ। ਤਿੰਨ ਸਾਈਕਲ ਆ ਮੁੰਡੇ ਕੋਲੇ, ਹੈਂ।
ਬ੍ਰੇਕ ਪਤਾ ਕਿਉਂ ਖੋਲ੍ਹਿਆ ਇੱਧਰ? ਜੇ ਉਹ ਸਟੈਂਡ ਕਰਨਾ ਅੱਧਾ ਵੀ ਚਲਾ ਲੈਣਾ ਐ ਤੁਰ ਕੇ ਤੁਰ ਕੇ। ਉਹ ਤਾਂ ਊਂ ਹੀ ਆ ਵਿਚਾਰਾ, ਊਂ ਹੀ ਖੜਾ ਰਹਿੰਦਾ। ਆ ਲੈ ਕੁਆੜੀ ਹੋ ਗਈ। ਆ ਵੀ ਸਹੀ ਆ, ਵੀ ਸਹੀ ਆ। ਹਨਾ? ਆ ਜਾ ਬੇਕਾਰ ਆ ਨਾ। ਇੱਧਰ ਦੇਖ ਲਾ, ਲਾ ਤਾਂ ਲਿਆ ਮਗਰਾੜ ਜੇ।
ਹੂੰ।
ਤੇ ਹੁਣ ਥੱਲੇ ਲੱਗ ਗਏ ਆ।
ਠੀਕ।
ਲਾਈਟਾਂ ਖੜੇ ਦੇਖੀ ਆਵਾਜ਼ ਹੀ ਆਊ। ਠੀਕ ਆ। ਆਉਂਦੀ ਨਾ?
ਆਉਂਦੀ ਆ।
ਆਉਂਦੀ ਆ। ਆ ਦੇਖ, ਆਉਂਦੀ ਆ ਨਾ?
ਹੂੰ ਹੂੰ ਆਉਂਦੀ ਆਉਂਦੀ ਆ।
ਆ ਮਗਰਾੜ ਹੈ ਇਹਦਾ। ਉਹ ਜੇ ਉਹ ਲਾ ਹੀ ਦੀ।
ਕੋਈ ਨਹੀਂ, ਰਹਿਣ ਦੇ, ਛੱਡ ਛੱਡ। ਤਾਂ ਨੂੰ ਕਰਕੇ ਕਸਨ ਵਾਲਾ।
ਹਾਂ, ਇਹ ਤਾਂ ਮਾੜਾ ਜਿਹਾ ਬਹੁਤ ਕਸ ਹਾਂ।
ਤਾਂ ਨੂੰ ਕਰਕੇ ਕਸਨ ਵਾਲਾ। ਤੂੰ ਉਹ ਨਵੇਂ ਸਾਈਕਲ ਤੇ ਬਣਾਉਣੇ ਆ ਜਾ ਯਾਰ।
ਅਰੇ ਲਾਈਟਾਂ ਵੀ ਆਈਆਂ ਸੀ।
ਹੂੰ।
ਇੱਕ ਦਾ ਪਤਾ ਨਹੀਂ ਹਨਾ, ਇੱਕ ਦਾ ਪਤਾ ਨਹੀਂ ਉਹ ਵਟਾ ਜਿਹਾ ਟੁੱਟ ਗਿਆ ਤੇ ਇੱਕ ਦਾ ਹਾਰਨ ਵੀ, ਹਾਰਨ ਦੀ ਜਿਹੜੀ ਤਾਰ ਸੀਗੀ ਇੱਥੇ ਲੱਗੀ ਸੀ, ਉਹ ਇੱਕ ਨੇ ਪੱਟ ਕੇ ਛੱਡਤੀ, ਉਹ ਟੁੱਟ ਗਿਆ ਤੇ ਉਹਦਾ ਵਟਾ ਜਿਹਾ ਟੁੱਟ ਗਿਆ। ਹੁਣ ਕੱਲੀ ਉਹ ਲਾਈਟ ਹੀ ਆ, ਉਹ ਪਤਾ ਨੀ ਕਿੱਧਰ ਚਲੀ ਗਈ। ਤੇ ਹਨਾ ਇੱਕ ਦੀ ਬੈਕ ਲਾਈਟ ਸੀਗੀ, ਉਹ ਕੀਰਤ ਕੋਲ ਆ, ਕੀਰਤ ਦੇ।
ਆ ਜਾ ਓਏ, ਇੱਧਰ ਆ ਜਾ।
ਇਹਨੂੰ ਲਾ ਲਾ ਹੁਣ।
ਹਨੇਰਾ ਹੀ ਬੜਾ ਯਾਰ ਗੱਡੀ 'ਚ ਅੱਜ ਤਾਂ। ਹੈਂ।
ਚੱਲ ਇੱਥੇ ਤਾਂ ਹਨੇਰਾ ਯਾਰ, ਇੱਧਰ ਹੀ ਬਣਾਉਣੇ ਬਾਹਰ ਹੀ। ਹਨੇਰਾ ਇਹ ਛੱਡ ਖੜਾ, ਇੱਧਰ ਹੀ ਬਣਾਉਣੇ ਬਾਹਰ। ਗੱਡੀ ਦਾ ਹਨੇਰਾ ਵਾਲਾ।
ਲੈ
ਛੱਡ ਖੜਾ ਵਾ।
ਲਾਈਨ ਬਣਾ ਲਈ ਇੱਧਰ। ਆ ਸਭ ਤੋਂ ਬਾਅਦ ਚੋਂ ਆਇਆ ਉਹ ਮੜਾ ਆ ਇਹ ਪਹਿਲਾ
ਆ ਪਹਿਲਾ, ਆ ਦੂਜਾ, ਆ ਤੀਜਾ।
ਆ ਸਭ ਤੋਂ ਲਾਸਟ ਤੇ ਆਇਆ, ਫਿਰ ਇਹ ਤੋਂ ਪਹਿਲਾਂ ਆਹ ਆਇਆ, ਫਿਰ ਇਹ ਤੋਂ ਵੀ ਪਹਿਲਾਂ ਆਹ ਆਇਆ,
ਅੱਛਾ, ਆਹ ਪਹਿਲਾ ਤੇ ਆਹ ਦੂਜਾ।
ਸਭ ਤੋਂ ਪਹਿਲਾਂ ਆਹ ਆਇਆ।
ਇਕੱਠੇ ਦਾ ਲਿਆਂਦੇ ਆ ਦੋਵੇਂ ਉਹਦੇ। ਆਹ ਨਵਾਂ ਲਿਆਂਦਾ ਸੀ, ਆਹ ਪੁਰਾਣਾ ਲਿਆਂਦਾ ਸੀ।
ਹਾਂ, ਤੇ ਆਹ ਪੁਰਾਣਾ ਹੀ ਹੋਇਆ।
ਹਾਂ, ਇਹ ਫਿਰ ਇਹਦੇ ਤੋਂ ਤਾਂ ਪਹਿਲਾਂ ਹੀ ਹੋ ਗਿਆ ਉਹ।
ਆਹ ਸਭ ਤੋਂ ਪੁਰਾਣਾ ਆ ਤੋਂ
ਆਹ ਉਦੋਂ ਹੀ ਨਵਾਂ ਲਿਆਂਦਾ, ਜਿੱਦੇ ਆਹ ਪੁਰਾਣਾ ਲੈ ਕੇ ਆਂਦਾ ਸੀ ਉਦੇ ਉਹ ਨਵਾਂ ਲੈ ਕੇ ਆਂਦਾ ਸੀ।
ਉਹ ਮੇਰਾ ਇੱਕ ਅਜੀਬ ਜਿਹੀ ਗਲਤੀ ਕਰਤੀ ਆ।
ਠੀਕ।
ਸੀਟ ਦਾ ਕੀ ਹੁੰਦਾ, ਇੱਥੇ ਹੀ ਲਾ ਦੇਣੀ ਸੀ।
ਹੂੰ।
ਵਧੀਆ ਫਿਰ ਕੰਮ ਹੈਗਾ ਜੀ। ਤਾਂ ਹੁਣ ਕੀ ਫਾਇਦਾ ਹੈ, ਟਾਈਮ ਹੀ ਵੇਸਟ ਕਰਨਾ।
ਕੀ ਕੀ ਟਾਈਮ ਵੇਸਟ ਕਰਨਾ।
ਚਲਾਉਂਦਾ ਹੈ ਹੀ ਨਹੀਂ, ਚਲਾਉਂਦਾ ਚਲਾਉਂਦਾ ਕੋਈ ਹੈ ਨਹੀਂ, 2 ਮਿੰਟ ਵਾਸਤੇ ਚਲਾਉਂਦਾ, ਫਿਰ ਕਬਾੜੇ ਨੂੰ ਸੁੱਟ ਦਿੰਦਾ ਹਨਾ।
ਹੂੰ। ਇਹ ਉਹ ਨਾ ਹੁਣ ਭੰਨਦੀ ਆ, ਉਹਨੂੰ ਸੰਭਾਲ ਕੇ ਰੱਖੀ ਉਹਨੂੰ ਨਵੇਂ ਨੂੰ।
ਉਹਨੂੰ ਤਾਂ ਸੰਭਾਲ ਕੇ ਇਹਨੂੰ ਮੈਂ ਚਿੱਕੜ ਗਾਰੇ ਵਿੱਚ ਜਿੱਥੇ ਮਰਜ਼ੀ ਲੈ ਜਾਣਾ।
ਉਹਨੂੰ ਨਾ ਚਿੱਕੜ ਜਵਾੜੀ ਨਵੇਂ ਨੂੰ।
ਇਹਨੂੰ ਵੀ ਮੈਂ ਜਿੱਥੇ ਮਰਜ਼ੀ ਲੈ ਜਾਣਾ ਚਿੱਕੜ ਚੁੱਕੜ ਵਿੱਚ, ਇਹਨੂੰ ਵੀ ਜਿੱਥੇ ਮਰਜ਼ੀ। ਇਹਨੂੰ ਮੈਂ ਇਹਨੂੰ ਜਮਾ ਨਹੀਂ,
ਇਹਨੂੰ ਇਹਨੂੰ ਪੱਕੇ ਪੱਕੇ ਥਾਂ ਤੇ ਰੱਖੇ, ਜਾਂ ਜਿੱਦੇ ਸੁੱਕਾ ਸੁੱਕਾ ਹੋਵੇ ਨਾ, ਅੱਜ ਤੱਕ ਗਿੱਲਾ ਹੋ ਗਿਆ ਤੇ।
ਇਹਨੂੰ ਇੱਥੇ ਜਾਂ ਜਦੋਂ ਖੇਤ ਸੁੱਕਾ ਹੁੰਦਾ ਉਦੋਂ ਚਲਾਉਣਾ ਖੇਤ, ਤੇ ਜਾਂ ਇੱਥੇ ਜਾਂ ਵਾਹਣ ਵਿੱਚ ਗਾਰੇ ਵਿੱਚ ਜਮਾਂ ਨਹੀਂ।
ਹੂੰ।
ਇਹਨੂੰ ਵੀ ਜਿੱਥੇ ਮਰਜ਼ੀ, ਇਹਨੂੰ ਵੀ ਜਿੱਥੇ ਮਰਜ਼ੀ, ਇਹਨੂੰ ਤਾਂ ਮੈਂ ਸੰਭਾਲ ਕੇ ਰੱਖੂਗੀ।
ਡਿੱਗ ਗਿਆ ਨਾ ਬੂਥਾ ਨੂੰ।
ਫੜਦਾ ਫੜਦਾ
ਬਾ ਫੜਿਆ ਹੀ ਆ।
ਉਤਰੀ ਫੜ ਕੇ ਓਏ ਬੈਠੇ ਨਹੀਂ ਆਉਂਦਾ, ਤੂੰ ਇੱਥੇ ਬੈਠ ਜਾ।
ਥੱਲੇ ਹੀ ਆਇਆ ਤੂੰ ਯਾਰ।
ਫਿਰ ਬੰਦੇ ਹਰ ਵਾਰ ਜਿਹੜੇ ਵੀ ਕਈ ਕਈ ਲੋਕਾਂ ਦਾ ਸਟਾਈਲ ਹਾਂ ਹੁੰਦਾ ਆਉਣਾ, ਕਈ ਲੋਕਾਂ ਦਾ ਸਟਾਈਲ ਹੁੰਦਾ ਹਾਂ ਆਉਣਾ। ਉੱਧਰੋਂ ਤਾਂ ਆ ਗਏ ਹਾਂ ਬਹਿ ਕੇ ਹਨਾ, ਹਾਂ ਆਈ ਹੁੰਦੇ ਆ, ਹਾਂ ਸਹੀ ਆ।
ਹੂੰ।
ਆਪ ਨੂੰ ਆਹ ਲੈ ਧਿਆਨ ਵੀ ਰਹਿੰਦਾ ਜਿੱਧਰ ਆਪਾਂ ਜਾਂਦੇ ਆ ਉੱਧਰ ਨੂੰ ਧਿਆਨ ਹੀ ਰਹਿੰਦਾ, ਸਿੱਧਾ ਵੱਜਦੀ ਜਾਈਏ।
ਹਾਏ ਹਾਏ ਹਾਏ।
ਵੱਜਣੀ ਸੀ ਨਾ ਥੱਲੇ। ਡੋਲੇ ਦੇਖੇ ਫਿਰ। ਆਏ ਕਰੀ ਡੋਲੇ ਪੂਰੇ। ਓਏ ਓਏ, ਕਿੱਡੇ ਮੋਟੇ ਆ। ਦੂਜਾ ਹੱਥ ਦਾ ਕਰੀ।
ਤੂੰ ਆਪਦੇ ਵਿਖਾ, ਮੇਰੇ ਦਾ ਵੇਖ ਲੈ ਚੱਲ।
ਇਹ ਤਾਂ ਘੱਟ ਹੀ ਆ।
ਤੂੰ ਫਲਾਈ ਫਲਾਈ ਐਂ ਕਰੀ ਐ। ਇੰਨੇ ਡੋਲੇ।
ਦੁਬਾਰਾ ਦੇਖੀ।
ਲੈ।
ਵੱਧ ਗਏ ਨਾ।
ਇੰਨੇ ਦਾ ਮੇਰਾ ਹੱਥ ਹੀ ਹੋਊਗਾ। ਆਹ ਇੱਥੋਂ ਹੋਊਗਾ, ਇੱਥੋਂ ਆ ਜੀ ਕਲਾਈ ਗੋਟੀ ਇੰਨਾ ਕੁ।
ਐਡਾ ਤਾਂ ਤੇਰਾ ਨੱਕ ਹੀ ਆ ਜਿੱਡਾ।
ਜੇ ਏਡੇ ਦਾ ਮੇਰਾ ਗੋਟੀ ਹੋਊਗਾ ਜਿੰਨੇ ਤੇਰਾ ਡੋਲਾ।
ਕਿਹੜਾ ਗੁੱਟ?
ਆਹ ਗੋਟਾ।
ਆਹਾ।
ਹੂੰ।
ਹਾਂ ਓਏ।
ਆ ਜਾ ਇੱਧਰ ਆ, ਇੱਥੇ ਬਣਾਈਏ। ਕੋਈ ਵੇਖਦਾ ਹੀ ਨਹੀਂ ਤੈਨੂੰ ਯਾਰ।
ਹੌਲੀ ਹੌਲੀ ਦੇਖ। ਜੇ ਮੈਂ ਇੱਕ ਕਹਿ ਦੇ ਮੈਨੂੰ ਦੇਖ ਲਾ।
ਹੂੰ।
ਇੱਕ ਸਹੀ ਲੱਗਦਾ। ਉਹ ਸਕੂਲ ਨੂੰ ਜ਼ੂਮ ਕਰੀ।
ਰਾਤੋਂ ਰਾਤ ਲੈ ਜਾਂਗੇ ਦੌਰਣੀ ਜੇ ਲੰਘ ਹਾੜ ਗਈ ਰਾਈ ਬਰਾਂ, ਰਾਤੋਂ ਰਾਤ ਲੈ ਜਾਂਗੇ ਦੌਰਣੀ।
ਇਹ ਰਾਤੀ ਕਿਹਾ ਕਿ ਹਾਂ ਰੱਖਾਂਗੇ, ਹਾਂ ਕ੍ਰਾਸ ਬਣਾਵਾਂਗੇ ਸਰੀਏ ਦੇ ਜਾ ਕੇ ਸਿੱਧਾ ਹੋਏ ਨਾ ਦੇ।
ਹਾਂ, ਫਿਰ ਕੀ ਹੋਇਆ? ਤਾਂ ਵਧੀਆ ਟਿਕਦਾ ਗਿਆ ਕੰਮ।
ਵੱਡਾ ਵੱਡਾ ਜਿਹੜੀ ਆਏ ਸਮਝ ਕੇ ਏਡਾ ਹੁਣ ਕਿੱਧਰੋਂ ਆ ਗਿਆ?
ਕੋਲੋਂ ਹੀ ਬਣਾ ਬਣਾ ਚੱਕੀ ਜਾਂਦਾ ਅਗਲਾ। ਹੂੰ।
ਸਾਰੇ ਦੱਸ ਦਈਏ ਅੱਜ ਰਾਤ ਨੂੰ।
ਤੂੰ ਰਹਿਣ ਦੇ, ਆਪਾਂ ਨੀ ਵਿੱਚ ਗੱਲ ਕਰਨੀ।
ਵੀਡੀਓ ਬਣਾਉਣੀ।
ਇੱਧਰ ਜਾ ਓਏ, ਕੋਈ ਤੈਨੂੰ ਵੇਖੀ ਜਾਂਦਾ ਇੱਕ ਜਣਾ। ਕਹਿ ਯਾਰ ਓਏ ਵਿੱਚ ਮਿੰਨਤਾਂ ਕਰਨ ਲੱਗ ਜਾ, ਕਹਿ ਬਾਈ ਬਣ ਕੇ ਯਾਰ ਲਾਸਟ ਤੱਕ ਵੇਖੀ ਜਾ। ਕਹੀਂ ਕਹੀਂ ਬੱਚੇ ਹੱਥ ਜੋੜ ਕੇ ਕਹਿ, ਹੱਥ ਜੋੜ ਕੇ ਕਹਿ ਤਾਂ ਸਹੀ, ਜਾਓ ਭੱਜ ਗਿਆ ਯਾਰ।
ਮੈਂ ਐਵੇਂ ਇਹਦੇ ਹੱਥ ਜੋੜਾਂ।
ਹਾਂ, ਤੇ ਹੋਰ ਤੇ ਜੋੜ ਕੇ ਕਹਿਣਾ ਸੀ ਵਿੱਚ ਭਾਈ ਬਣ ਕੇ ਹੁਣ ਜਾਈ ਨਾ, ਸਾਡੀ ਵੀਡੀਓ ਵੇਖੀ ਜਾ ਲਾਸਟ ਤੱਕ।
ਓਏ, ਜਿਹਨੇ
ਹੈਂ?
ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਕਰ ਲਓ। ਭਰਾ, ਮੈਂ ਕਿੱਧਰ, ਤੂੰ ਕਿੱਧਰ ਕਰੀ ਜਾਂਦਾ?
ਉਹ ਕੌਣ ਲੰਘਿਆ ਏ?
ਪਤਾ ਨੀ, ਉਹ
ਸਰੀਆ ਨਾ ਮਰਾ ਦੀਆਂ।
ਚਲੋ ਚਲੋ।
ਨਾ।
ਸਵਾਰੀ ਆ ਜਾ।
ਵੱਜੂਗਾ ਤੇਰੇ ਐਵੇਂ।
ਚੁੱਪ ਤੂੰ ਤਾਂ ਲੈਣਾ।
ਭੈੜਾ ਲੱਗਦਾ, ਥੱਲੇ ਉਤਰ ਯਾਰ।
ਇਹ ਮੈਂ ਮਾੜਾ ਚੈਨਾ ਜਿਹਾ ਮੈਂ ਮੜਾ ਹਾਂ ਹਲਾ ਲਿਆ ਦਿੱਤਾ ਉਹਨਾਂ ਅੱਖ ਅਗਰ ਇੰਨੀ ਦੂਰ ਤੇਰੇ ਅੱਖ ਪੂਰਾ ਨਾਲ ਗੈਸ ਦੇ ਕਰ ਦੇਗਾ। ਓਏ ਹਾਂ ਜੀ ਇੱਧਰ।
ਬਸ ਇੱਥੇ ਹੀ ਰਹਿਣ ਦੇ ਹੁਣ, ਨਾ ਛੇੜੀ। ਇੱਥੇ ਬਹਿ ਕੇ ਬਣਾਉ। ਖੇਡੀ ਚੱਲ ਤੇ ਮੈਂ ਤੇਰੀ ਵੀਡੀਓ ਬਣਾਈ ਜਾਂਦਾ।
ਅਰੇ
ਦੇ ਆ।
ਮਾਰਦਾ ਓਏ, ਉਹ ਸਟੈਂਡ ਨਹੀਂ ਮਾਰਿਆ ਜਿਹੜਾ ਛੋਟੇ ਨਾਲ ਮਾਰਦਾ ਹੁੰਦਾ।
ਤੂੰ ਤਾਂ ਪਾਥੀਆਂ ਤਾਂ ਪਈਆਂ, ਕਿੱਥੇ ਮਾਰੇਗਾ?
ਯਾਰ ਖੜੇ ਖੜੇ ਕਰ। ਕੰਟਰੋਲ ਨਹੀਂ ਹੁੰਦਾ।
ਰੁਕ ਜਾ ਹੁਣ, ਫੇਰ ਬਣਾਉਂਗਾ।
ਸੱਚੀ ਮੈਂ ਕੰਟਰੋਲ ਹੁੰਦਾ।
ਹੂੰ।
ਇਹ ਮਾਰਦਾ ਨਾ ਕੜੀਕਾ ਸਾਰਾ ਉਹਦੀ ਚੱਲ ਜਾਂਦਾ। ਸਹੀ ਕਰਦੀ ਨਾ। ਪਹਿਲਾਂ ਬਹੁਤ ਮਾਰਦਾ, ਮੈਂ ਸਹੀ ਨਹੀਂ ਮਾਰਦਾ ਪੂਰਾ ਜ਼ਿਆਦਾ ਸਟੈਂਡ ਮਾਰਦੇ ਮਾਰਦੇ ਆੜਾ ਹੀ ਥੱਲੇ ਵੱਜਿਆ ਸੀ। ਫਿਰ ਇੰਨਾ ਸਹੀ ਮਾਰਿਆ, ਘੁਮਾ ਕੇ ਪੂਰਾ ਘੁਮਾਦਾ ਸੀ ਹਨਾ।
ਹੂੰ। ਕੋਈ ਮਾੜਾ ਜਿਹਾ ਵੇਂਦਾ ਤੇ ਫੇਰ ਭੱਜ ਜਾਂਦਾ। ਉਹਨੂੰ ਪਤਾ ਉਹੀ ਭੋਰੀ ਜਾਂਦੇ ਬੈਠੇ। ਉਹਨੂੰ ਪਤਾ ਉਹੀ ਭੋਰੀ ਜਾਂਦੇ ਆ ਬੈਠੇ।
ਸਹੀ ਗੱਲ ਆ। ਉਹ ਥੱਲੇ ਡਿੱਗਿਆ ਤਾਂ ਸੀਗਾ ਸਟੈਂਡ ਮਾਰਦਾ ਮਾਰਦਾ। ਘਰ ਦੇ ਗਾਲਾਂ ਕੱਢਣ ਲੱਗ ਪਏ ਨਾ।
ਕਿਉਂ?
ਨਹੀਂ ਮਿੱਟੀ ਡਾਰੀ।
ਤੂੰ ਡੈਕ ਕੇ ਨਾ ਸੱਟ ਖਾ ਲਈ, ਹੋਰ ਤਾਂ ਕੋਈ ਨਹੀਂ। ਤੂੰ ਡੈਕ ਕੇ ਨਾ ਸੱਟ ਖਾ ਲਈ, ਹੋਰ ਤਾਂ ਚੱਲ ਜੂ ਕੰਮ ਕੋਈ ਸਾਰਾ।
ਉਹ ਤਾਂ ਤੇ ਗਾਂਗੇ ਕਿਵੇਂ, ਉਹ ਕਹਿੰਦੇ ਮਾਰਦਾ ਹੀ ਰਿਹਾ। ਹੁਣ ਦੇਖੀ ਕਿੰਨਾ ਆਦਾ ਇਹਨਾਂ ਤੇ ਸਾਰਾ ਘੁੰਮ ਜੂ ਸਿੰਗਲ। ਉਹ ਬੁਰੇ ਬਾਤ ਨਾ ਨਿਸ਼ਾਨ।
ਕੱਲ ਨੂੰ ਜਾਣਾ ਸਕੂਲੇ? ਹੈਂ?
ਜਾਣਾ ਸ਼ਾਇਦ ਛੁੱਟੀ ਆ।
ਜੇ ਛੁੱਟੀ ਹੋਈ ਨਾ ਫੇਰ ਦੱਸੀ, ਆਪਾਂ ਤੜਕੇ ਬਣਾਵਾਂਗੇ ਘੱਟੋ ਘੱਟ 6 ਘੰਟੇ ਵੀਡੀਓ, 6 ਘੰਟੇ।
ਠੀਕ ਆ,
ਹੈਂ?
ਠੀਕ ਆ।
ਹੂੰ
ਜੇ ਕੱਲ ਦੀ ਛੁੱਟੀ ਹੋਈ ਫਿਰ ਤਾਂ ਆਪਾਂ ਸੁਬਾਹ ਸੁਬਾਹ ਹੀ 6 ਘੰਟੇ ਬਣਾਵਾਂਗੇ।
ਹੂੰ
ਜੇ ਕੱਲ ਨੂੰ ਜਾਣਾ ਆ ਫਿਰ
ਜਦੋਂ ਆ ਗਿਆ ਉਹਦੀ ਸ਼ੁਰੂ ਕਰ ਦੇਣਾ, ਚੱਲੀ ਜਾਣ ਦੇਣੀ।
ਜੇ ਕੱਲ ਦੀ ਛੁੱਟੀ ਨਾ ਹੋਈ, ਜਦੋਂ ਅਸੀਂ ਸਕੂਲੋਂ ਆ ਗਏ ਉਹਦੇ ਕੱਪੜੇ ਕੁੱਪੜੇ ਲਾਹ ਤੇ ਕੱਪੜੇ ਪਾ ਕੇ ਖੇਤ ਚੱਲਾਂਗੇ ਵੀਡੀਓ ਬਣਾਉਣ।
ਹੋਏ ਫੇ ਬੰਬ ਚੱਲਣ ਲੱਗ ਗਏ
6 ਘੰਟੇ ਹੀ ਹਨਾ, 6 ਘੰਟੇ ਹੀ ਬਣਾਵਾਂਗੇ ਵੀਡੀਓ। ਇਹ ਤਾਂ ਸੱਚੀ ਤਾਂ ਨਹੀਂ ਇੱਕ ਬੰਦੇ ਦਾ ਮਰਡਰ ਕਰਤਾ।
ਤੇ ਆਵੇ ਬੰਬ ਚੱਲ ਗਿਆ ਤਾਂ ਹੈਗਾ, ਚੱਲਣ ਲੱਗ ਗਏ ਬੰਬ।
ਉਹ 4 ਵਜੇ ਤੋਂ ਲੈ ਕੇ 10 ਵਜੇ ਤੱਕ ਚੱਲਣੀ ਆ।
ਦੋ ਬੰਬਾਂ ਦੀ ਆਵਾਜ਼ ਤਾਂ ਆ ਗਈ।
ਤੁਸੀਂ ਵੀ ਅੱਜ ਲਾਈਟਾਂ ਬੰਦ ਹੀ ਰੱਖਿਓ ਇਹਦੇ ਬੰਬ
ਆਪਣੇ ਇੱਥੇ ਤੱਕ ਨਹੀਂ ਪਹੁੰਚਦੇ ਕੋਈ।
ਨਹੀਂ ਜਿੱਡਾ ਗੁਈ ਗਿਆ ਕੀ ਹੋ ਜੂ, ਬੰਬ ਡਿੱਗ ਪਊ।
ਆ ਕੇ ਜੇ ਬੰਬ ਢੇ ਵੈਸੇ ਕੀ ਹੈ, ਜੇ ਬੰਬ ਢੇ ਪੂਰਾ ਜਾ
ਅੱਜ ਬੰਬ ਡਿੱਗ ਵੀ ਪਿਆ, ਆਪਾਂ ਆਪਦੇ ਹੱਥ ਵਿੱਚ ਫੜ ਕੇ ਉਹ ਵਾਲੇ ਖੇਤ ਦੇ ਵਿੱਚ ਦੱਬ ਦਾਂਗੇ।
ਉੱਥੇ ਚੱਲ ਜੂਗਾ।
ਹਾਂ, ਫਿਰ ਉੱਥੇ ਚੱਲ ਆਪਾਂ ਨੂੰ ਕਿਹਾ ਆਪਾਂ ਆਪਦੀ ਜਾੜ ਮਚਾਉਣੀ ਆ, ਕਿਸੇ ਦੀ ਥੋੜੀ।
ਤੇ ਖੇਤ 'ਚ ਕਿਹੜਾ ਕੋਈ ਹੈਗਾ ਉੱਥੇ, ਤਾਂ ਵਿਹਲਾ ਥਾਂ ਹੀ।
ਜੇ ਸੈੱਟ ਵੀ ਦਿੱਤਾ ਉਹਨਾਂ ਨੇ ਬੰਬ, ਆਪਾਂ ਹੱਥ ਵਿੱਚ ਫੜ ਕੇ ਜੇ ਤੁਹਾਡੇ
ਉਹ ਪਰੇ ਖੇਤ ਵਿਹਲੇ, ਉਹ ਪਰੇ ਪਰੇ ਡਿੱਗੀ ਜਾਵੇ, ਕੋਈ ਚੱਕਰ ਨਹੀਂ,
ਓਏ ਜੇ ਤੁਹਾਡੇ ਘਰੇ ਤੇ ਸਾਡੇ ਘਰੇ ਬੰਬ ਸੱਟਦਾ, ਆਪਾਂ ਦੋਨੇ ਇਕੱਠੇ ਹੋ ਕੇ ਪਤਾ ਉਹ ਵਾਹਣ ਵਿੱਚ ਸੁੱਟ ਦਾਂਗੇ, ਬਸ ਫਟ ਗਿਓ।
ਵਿਹਲੇ ਥਾਂ ਤੇ। ਵਾਹ, ਉਹ ਤੈਨੂੰ ਚੱਕਣ ਦਾ ਮੌਕਾ ਦੇਊਗਾ।
ਸਹੀ ਗੱਲ ਆ, ਜਦੋਂ ਹੀ ਹੱਥ ਵਿੱਚ ਫੜਨਾ ਮਾਰਾਂਗੇ ਚਲਾ ਕੇ ਵਾਹਣ ਵਿੱਚ।
ਆ ਜਾ, ਉਹ ਫਿਲਮਾਂ 'ਚ ਹੀ ਮਾਰਦੇ ਹੁੰਦੇ ਆ, ਸੱਚੀ ਮੁੱਚੀ 'ਚ ਨਹੀਂ ਚੱਕਣ ਦਿੰਦਾ ਉਹ।
ਓਏ
ਜੇ ਤੇਰੇ ਵਰਗੇ ਨੇ ਵੇਖਣਾ ਇਹ ਬੰਬ ਆ ਗਿਆ, ਉਹਦੀ ਫੜ ਜਾਣਾ ਉਹਨੇ।
ਉਹਨੇ ਐਂ ਥੋੜੀ ਕਹਿਣਾ ਜਿਵੇਂ ਉਹ ਕਹਿੰਦਾ ਹੁੰਦਾ ਇੱਕ ਜ਼ਖਮੀ ਆ, ਫਿਰ ਰਿਪੋਰਟਰ ਕਹਿੰਦਾ ਹੁੰਦਾ ਜ਼ਖਮੀ ਨੂੰ ਅਖੇ ਵੀ ਜਦੋਂ ਮੇਰੀ ਪਹਿਲਾਂ ਮੇਰੀ ਗੱਲ ਸੁਣ, ਉਹ ਅਖੇ ਕਹਿੰਦਾ ਕਿ ਜਦੋਂ ਬੰਬ ਫਟੇ ਕੀ ਜ਼ੋਰ ਦੀ ਫਟਿਆ?
ਉਹ ਮੇਰੀ ਗੱਲ ਸੁਣ, ਪਹਿਲਾਂ ਮੇਰੀ ਗੱਲ ਸੁਣ।
ਕਹਿੰਦਾ ਨਹੀਂ, ਅਖੇ ਰੁੜਦਾ ਹੋਇਆ ਮੇਰੇ ਕੋਲ ਆਇਆ ਤੇ ਕਹਿੰਦਾ ਭਾਜੀ ਠਾ। ਹੈਂ?
ਦੇਖੀ ਆ
ਉਹ ਗੱਲ ਥੋੜੀ, ਉਹਨੇ ਰੁੜਦਾ ਹੋਇਆ ਤੇਰੇ ਕੋਲੇ ਆ ਕੇ ਥੋੜੀ ਕਹਿਣਾ ਸਿਮਰੇ ਠਾ।
YouTube ਤੇ ਦੇਖੀ ਆ, YouTube ਤੇ ਦੇਖੀ ਵੀਡੀਓ।
ਹੈਂ? ਕੀ? ਨਹੀਂ, ਉਹ ਤਾਂ ਲਿਖਿਆ ਹੁੰਦਾ ਪੋਸਟ ਜੀ ਤੇ ਵੀ ਫੋਟੋ ਸੀਗੀ, ਉਹ ਚ ਲਿਖਿਆ ਹੁੰਦਾ ਇਹ।
ਮੈਂ ਤਾਂ YouTube ਤੇ ਦੇਖੀ ਆ, YouTube ਤੇ ਵੀ ਆ ਗਈ ਸੀ।
ਕੀ?
ਮੈਂ ਸ਼ਾਰਟਸ ਦੇਖੀ ਜਾਂਦਾ ਸੀ ਉਦੋਂ, ਉਦੋਂ ਵੀਡੀਓ ਵੀ ਆ ਗਈ ਸੀ।
ਕੀ? ਅੱਛਾ, ਕਿਸੇ ਨੇ ਬਣਾਤੀ ਹੋਣੀ ਆ।
ਆਪਾਂ ਨੂੰ ਕੀ ਲੈਣਾ ਦੇਣਾ, ਉਹ ਉਧਰ ਸਿੱਟੀ ਜਾਂਦੇ ਆ। ਆਪਾਂ ਤਾਂ ਲਾਈਟਾਂ ਬੰਦ ਹੀ ਰੱਖਣੀਆਂ, ਆਪਣੇ ਵੱਲ ਕਿਹੜਾ ਸਿੱਟਣਗੇ, ਉਹ ਦੂਰ ਦੂਰ ਹੀ ਸਿੱਟਣਗੇ ਹਨਾ। ਤੇ ਨਾਲੇ ਪਾਕਿਸਤਾਨ ਵਾਲੇ ਇੰਨੀ
ਨਹੀਂ, ਆਪਾਂ ਉਹਨਾਂ ਨੂੰ ਕਹਿ ਦਾਂਗੇ ਵਿਹਲੇ ਵਿਹਲੇ ਥਾਂ ਤੇ ਸਿੱਟੋ ਜੀ ਭਾਈ, ਜਿੱਥੇ ਬੰਦੇ ਉੱਥੇ ਨਾ ਸਿੱਟੋ ਜੀ।
ਕੀ
ਹਾਂ ਓਏ,
ਪਾਕਿਸਤਾਨ, ਜੇ ਪਾਕਿਸਤਾਨ ਵਾਲੇ ਉੱਥੋਂ ਇੱਥੇ ਕਿਵੇਂ ਆ ਜਾਣਗੇ?
ਜੇ ਸਿੱਟਣ ਲੱਗਿਆ, ਨਹੀਂ ਨਹੀਂ, ਜੇ ਸਿੱਟਣ ਲੱਗੇ ਨਾ ਆਪਾਂ ਉਹਨਾਂ ਨੂੰ ਕਵਾਂਗੇ ਬਾਈ ਵਿਹਲੇ ਵਿਹਲੇ ਥਾਂ ਤੇ ਸਿੱਟੋ ਜੀ,
ਹਾਂ
ਜਿੱਧਰ ਬੰਦੇ ਹੋਏ ਉੱਧਰ ਨਾ ਸਿੱਟੋ ਜੀ।
ਹਾਂ, ਤੁਹਾਡਾ ਤਾਂ ਟਾਈਮ ਹੀ ਵੇਸਟ ਹੋਣਾ, ਅਸੀਂ ਤਾਂ ਪਾਸੇ ਛੱਡ ਦੇਣਾ।
ਹਾਂ, ਵਿਹਲੇ ਵਿਹਲੇ ਥਾਂ ਤੇ ਸਿੱਟੋ ਜੀ।
ਆ ਯਾਰ ਨਹੀਂ ਛੱਡਦੇ, ਪਾਕਿਸਤਾਨ ਵਾਲੇ ਇੰਨੀ ਦੂਰ ਕਿੱਥੋਂ ਆ ਜਾਣਗੇ? ਉਧਰ ਹੀ ਰਹਿਣਗੇ, ਬਰਗਾੜੀ ਬੁਗਰਾੜੀ ਰਹਿਣਗੇ, ਉੱਧਰ
ਫਿਰੋਜ਼ਪੁਰ ਵੱਲ
ਦੂਰ ਦੂਰ ਹੀ ਰਹਿਣਗੇ, ਇੱਧਰ ਥੋੜੀ ਛੱਡ ਦੇਣਗੇ ਹਨਾ।
ਡਰਾਈ ਤਾਂ ਜਾਂਦੇ ਆ, ਵੇਖ ਆਊਗਾ ਵੀ ਇੱਥੇ ਵੀ ਕੰਮ। ਚੱਲ ਕੋਈ ਨਹੀਂ, ਵੇਖੀ ਜਾਊ।
ਕੁਛ ਨੀ ਹੁੰਦਾ, ਕੁਛ ਨੀ ਹੁੰਦਾ, ਆਪਾਂ ਤਾਂ ਲਾਈਟਾਂ ਬੰਦ ਹੀ ਰੱਖਣੀਆਂ ਜੇ। ਵੈਸੇ ਇੰਨੀ ਦੂਰ ਪਾਕਿਸਤਾਨ ਵਾਲੇ ਉੱਥੇ ਕਿਵੇਂ ਆ ਜਾਣਗੇ? ਉਧਰ ਉਧਰ ਹੀ ਆ।
ਪਤਾ ਨਹੀਂ ਦੇਣੇ ਬਾਰਡਰ ਤੋਂ ਗਾਂਹ ਅਗਲੇ ਨੇ, ਆਪਣੇ ਕੋਲ ਥੋੜੀ ਫੌਜ ਆ।
ਉਹ ਟੈਨਸ਼ਨ ਨਾ ਲੈ, ਉਹ
ਬਾਰਡਰ ਨੀ ਟੱਪਣ ਦੇ, ਚਿੱਟਾਂ ਨੀ ਟੱਪਣ ਦੇ ਬਾਰਡਰ ਤੇ ਬੰਦਾ ਕਿੱਥੇ ਟੱਪਣ ਦੇ ਦੇਣਗੇ ਹੈਂ।
ਸਹੀ ਯਾਰ, ਟੈਨਸ਼ਨ ਨਾ ਲੈ ਆਪਣੇ, ਉਹ ਉਧਰ ਉਧਰ ਹੀ, ਟੈਨਸ਼ਨ ਨਾ ਲੈ, ਉਹ
ਚੱਲ ਹੋਰ ਗੱਲ ਕਰਕੇ ਦਫਾ ਕਰੀਏ।
ਉਧਰ ਉਧਰ ਹੀ ਆ।
ਚੱਲ ਗੇੜਾ ਲਾ ਗਿਆ ਇੱਕ ਵੀਡੀਓ ਬਣਾਈ, ਗੇੜਾ ਲਾ ਉਹਨੂੰ।
ਉਹ ਚੱਲ ਛੱਡ ਪਰਾਂ। ਹਾਂ ਹਾਂ, ਫੜ ਕੇ ਜਿਵੇਂ ਮੈਂ ਹਾਂ ਆਹ ਲਾ ਬ੍ਰੇਕ ਤੋੜ ਕੇ ਸੜਤਾ, ਉਵੇਂ ਹੀ ਆਪਾਂ ਸੜ ਦਾਂਗੇ ਬੰਬ ਨੂੰ।
ਹੂੰ।
ਆ ਮੇਰੀ ਗੱਲ ਸੁਣੀ, ਇੱਕ ਗੱਲ ਦੱਸਾਂ, ਇਹ ਪਾਕਿਸਤਾਨ ਵਾਲੇ ਬੰਬ ਦਾ ਸੜਤਾ, ਉਹਦੀ ਪਿੰਨੀ ਕੱਟਰੋ ਪਾ ਕੇ ਫੇਰ ਤਾਂ ਆਪਾਂ ਹੀ ਬੰਦ ਕਰ।
ਹਾਂ, ਚੱਲ ਆਪਣੇ ਕੰਮ ਆ ਜਾਊਗਾ, ਪੈਨ ਕੱਢ ਕੇ ਉਧਰ ਨੂੰ ਸੱਟ ਦਾਂਗੇ।
ਹਾਂ, ਫਿਰ ਆਪਣੇ ਕੰਮ ਆ ਜਾਊਗਾ, ਆਪਾਂ ਨਾ ਉੱਥੇ ਲੈ ਹੋਊਗਾ ਹਨਾ, ਆਪਾਂ ਹਾਂ ਬੰਦ ਕਰ ਏ ਪਾਕਿਸਤਾਨ ਵਾਲਿਆਂ ਦੀ ਪੋਪਟ ਹੋ ਜੂ।
ਆਪਾਂ ਨੂੰ ਕੋਈ ਟੈਨਸ਼ਨ ਨਹੀਂ, ਆਪਾਂ ਨੂੰ ਲਾਈਟਾਂ ਬੰਦ ਹੀ ਰੱਖਣੀਆਂ। ਚੱਲ ਚੁੱਪ ਕਰ ਜਾ, ਉਹੀ ਬਸ ਦਿਖਾਈ ਜਾਂਦੇ ਰਹਿੰਦੇ।
ਨਹੀਂ, ਰਾਤ ਨੂੰ ਤਾਂ ਲਾਈਟਾਂ ਬੰਦ ਕਰ ਲਓ, ਜੇ ਅਗਲੇ ਨੇ ਬੰਬ ਹੀ ਦਿਨੇ ਸਿੱਟਿਆ ਫੇਰ।
ਓਏ ਮੇਰੀ ਗੱਲ ਸੁਣੀ,
ਨਹੀਂ, ਅਗਲੇ ਦਾ ਜੇ ਬੰਬ ਹੀ ਦਿਨੇ ਸਿੱਟਣ ਦਾ ਇਰਾਦਾ ਬਣ ਗਿਆ ਫੇਰ ਰਾਤ ਨੂੰ ਤਾਂ ਲਾਈਟਾਂ ਬੁਝਾ ਲਓਗੇ।
ਸੁਬਾਹ ਕੌਣ, ਸੁਬਾਹ ਕਿਹੜਾ ਕੋਈ ਲਾਈਟਾਂ
ਫਿਰ ਜਿਵੇਂ ਕਰੋਨਾ ਭਜਾਏ, ਫਿਰ ਥਾਲੀਆਂ ਵਜਾ ਕੇ ਕਰੋਨਾ ਬੰਬ ਭਜਾ ਦੇਣਗੇ।
ਹਾਂ ਆ ਚੱਲ ਛੱਡ ਪਰਾਂ ਇਹ ਗੱਲ।
ਥਾਲੀਆਂ ਵਜਾ ਕੇ।
ਲੋਕ ਕਹਿਣਗੇ ਬੋਰਿੰਗ ਦੀ ਵੀਡੀਓ ਉਹਨਾਂ ਨੇ ਦੇਖਣੀ ਨਹੀਂ।
ਕਿਉਂ ਨਹੀਂ ਵੇ
ਕੁਛ ਨੀ, ਛੱਡ ਰਾ, ਹੋਰ ਕੋਈ ਗੱਲ ਕਰ।
ਆਵਾ ਲੋਕਾਂ ਨੂੰ ਕਹਾਂ ਬਾਈ ਬਣ ਕੇ ਯਾਰ ਘੰਟਾ ਕੀ ਹੈ, ਝੱਲ ਲਓ ਸਾਨੂੰ ਤੇ ਵੇਖ ਲਓ ਵੀਡੀਓ ਸਾਡੀ, ਘੰਟਾ ਕੁ ਝੱਲ ਲਓ। ਇੱਕ ਘੰਟੇ ਦੀ ਬਣਾਉਣੀ ਹੈ, ਕੋਈ ਨਹੀਂ ਵੇਖਦਾ ਹੁੰਦਾ, ਵੇਖ ਲਊਗਾ ਕੋਈ ਨਹੀਂ ਕੋਈ ਨਵੀਂ।
ਉਹ ਦੇਖੀ ਜਾਂਦਾ, ਦੇਖੀ ਆ ਯਾਰ, ਜੇ ਸਿੱਟਣਗੇ ਵੀ ਉਧਰ ਸਿੱਟਣਗੇ, ਆਪਾਂ ਨੂੰ ਕੀ ਟੈਨਸ਼ਨ ਲੈਣੀ। ਆਏ ਆਏ ਹਾਏ, ਆ ਇੱਧਰ ਮਾਰ, ਖੜ ਜਾ, ਤੇਰੇ ਪੀੜੇ ਚੱਲਦੀ ਆਏ ਤਾਂ ਇੱਥੇ ਹੀ ਮਾਰਦਾ ਮਾਰ। ਆ ਯਾਰ ਦੌੜ ਰਿਹਾ ਉਧਰ ਮਾਰ, ਠੰਡ ਥੱਲੇ ਨਾ ਜਾ। ਉਹ ਕੁੱਤਿਆਂ ਦੀ ਆਵਾਜ਼ ਆਈ ਹੈ।
ਇਹਦੀ ਵੀ ਬਣਾਈ ਸੀ ਵੀਡੀਓ ਜਦੋਂ ਇਹ ਵਾਲੀ ਨਵੀਂ ਲਿਆਂਦੀ ਨਾ, ਇਹੀ ਸੀਗੀ ਨਵੀਂ ਲਿਆਂਦੀ ਆ ਨਾ। ਹਾਂ, ਉਹਦੇ ਉਹ ਵੀ ਇੱਥੇ ਸੀ, ਇਹ ਦੂਜਾ।
ਹਾਂ
ਹਾਂ, ਇਹੀ ਲਿਆਂਦੀ ਨਵੀਂ। ਉਹ ਸੀ ਛਿੰਦਰ ਦੀ ਕੁੜੀ ਵੀ ਸੀਗੀ ਇੱਥੇ, ਛਿੰਦਰ ਦੀ ਕੁੜੀ ਸੀਗੀ, ਮੇਰੇ ਕੋਲ ਵੀਡੀਓ ਪਈ ਆ।
ਨਹੀਂ
ਤੇ ਉਹ ਮਗਰ ਬਿਠਾ ਕੇ ਤੇ ਤੂੰ ਉਹਨੂੰ ਵਾਹਵਾ ਗੇੜੇ ਜਿਹੇ ਕੱਢੀ ਜਾਂਦਾ।
ਆਹ ਨੀ, ਉਹ ਹੋਰ ਜੀ ਹੋਰ ਸੀ ਆਹ ਨੀ।
ਇਹੀ ਸੀ ਨਿੱਕੀ ਸਾਈਕਲ ਹੀ ਇਹੀ ਆ ਨਿੱਕੀ, ਇਦੂ ਨਿੱਕੀ ਤਾਂ ਕੋਈ ਨਹੀਂ ਲਿਆ, ਉਹ ਵੱਡੀਆਂ ਹੀ ਆ।
ਮੇਰੀ ਪਹਿਲਾਂ ਮੈਂ ਛੋਟੀ ਲਿਆਂਦੀ ਸੀ ਬਲੂ ਕਲਰ ਦੀ, ਪਹਿਲਾਂ ਮੈਂ ਛੋਟੀ ਲਿਆਂਦੀ ਸੀ ਬਲੂ ਕਲਰ ਦੀ, ਉਹਦੇ ਤੇ ਉਹਨੂੰ ਝੂਟੇ ਦੇ, ਫਿਰ ਮੈਂ ਉਹ ਤੋਂ ਵੱਡੀ ਲਿਆਂਦੀ, ਫਿਰ ਉਹ ਤੋਂ ਵੀ ਵੱਡੀ ਲਿਆਂਦੀ, ਫਿਰ ਉਹ ਤੋਂ ਵੀ ਵੱਡੀ ਲਿਆਂਦੀ, ਫਿਰ ਤਾਂ ਉਹ ਤੋਂ ਵੀ ਵੱਡੀ ਲਿਆਂਦੀ।
ਬੰਬ। ਮੈਨੂੰ ਤਾਂ ਲੱਗਦਾ ਆਹੀ ਸੀ ਯਾਰ।
ਉਹ ਤੇ ਉਹਨੂੰ ਝੂਟੇ ਦਿੱਤੇ ਸੀ, ਇਹਦੇ ਪਿੱਛੇ ਕਿਹੜਾ ਉਹ ਹੈਗਾ ਸੀ, ਉਹ ਤਾਂ ਹੋਰ ਕੋਈ, ਉਹ ਤਾਂ ਪੁਰਾਣੀ ਸੀਗੀ, ਸਭ ਤੋਂ ਪੁਰਾਣੀ ਸਾਈਕਲ ਸੀਗਾ ਉਹਦਾ। ਜੋ ਮੈਂ ਨਵੀਂ ਛੋਟੀ ਲਿਆਂਦੀ ਸੀ ਉਹਦੇ ਪਿੱਛੇ ਸੀਗਾ ਇਹ, ਉਦੋਂ ਉਹਨੂੰ ਕੀਤਾ ਸੀ, ਬਿਠਾਇਆ ਸੀ, ਉਹਦੀ ਵੀਡੀਓ ਬਣਾਈ ਸੀ ਦੋ।
ਠੀਕ ਆ।
ਮੈਂ ਅੱਜ ਜੋ ਤੈਨੂੰ ਪਤਾ ਹਾਂ ਕਹਿੰਦਾ ਪਾਕਿਸਤਾਨ ਵਾਲੇ ਉਹੀ ਮਜ਼ਾਕ ਮਜ਼ਾਕ ਵਿੱਚ ਵੀ ਕਹਿੰਦਾ ਪਾਕਿਸਤਾਨ ਵਾਲੇ ਬੰਬ ਸੁੱਟਣੇ ਆ, ਉਹ ਕਹਿੰਦਾ ਮੋਦੀ ਨੇ ਬੰਬ ਸੁੱਟਣੇ ਆ।
ਮੋਦੀ ਦੇ ਸਿੱਟਣਗੇ, ਇਹਨਾਂ ਦੇ ਸਿੱਟਣ। ਮੈਂ ਤਾਂ ਨਾ ਜਿੰਨੇ ਵੀ ਪਾਰਟੀਆਂ, ਸਿਆਸੀ ਪਾਰਟੀਆਂ ਨੇ, ਉੱਥੇ ਸਿੱਟਣ ਮੈਂ ਤਾਂ ਨਾ, ਜਿੱਥੇ ਇਹ ਬਹਿ ਕੇ ਮੀਟਿੰਗਾਂ ਕਰਦੇ ਹੋਣ।
ਜੀ ਕਰਦਾ ਨਾ ਜਿਹੜੀਆਂ ਵੀ ਪਾਰਟੀ ਉਹਨਾਂ ਤੇ ਸਿੱਟਣ।
ਹਾਂ, ਇਹਨਾਂ ਨੂੰ ਮੂਹਰੇ ਕਰਨ।
ਕੁਛ ਕਰਦੀ ਆ ਕੁਰਦੀ ਆ ਹੈ ਨਹੀਂ, ਬਸ ਉਹੀ ਬੈਠੀਆਂ ਵਿਹਲੀਆਂ।
ਹਾਂ, ਇਹਨਾਂ ਨੂੰ ਘੱਲੋ ਸਾਰਿਆਂ ਨੂੰ ਬਾਰਡਰਾਂ ਤੇ।
ਆਪ ਤਾਂ ਪਾਰਟੀਆਂ ਐਸ਼ ਕਰੀ ਜਾਂਦੀ ਆ ਤੇ ਆਪਾਂ ਇੱਥੇ ਐਵੇਂ ਵਿਹਲੇ ਬੈਠੇ ਆ।
ਦੁਨੀਆ ਨੂੰ ਲੜਾਈ ਜਾਂਦੀਆਂ।
ਆਪਾਂ ਪੰਜਾਬ ਵਾਲਿਆਂ ਨੂੰ
ਆਪਾਂ ਨੂੰ ਕੰਮ ਨਹੀਂ ਦਿੰਦੇ ਹਨਾ, ਆਪਾਂ ਵਿਹਲੇ ਬੈਠੇ, ਆਪਾਂ ਨੂੰ ਕੰਮ ਨਹੀਂ ਦਿੰਦੇ।
ਆਪਣਾ ਕੰਮ ਉਹ ਐਸ਼ ਕਰੀ ਜਾਂਦੇ ਆ ਉਧਰ, ਆਪਾਂ ਬੋਰ ਹੋਈ ਜਾਂਦੇ ਆ।
ਹਾਂ, ਆਪਾਂ ਨੂੰ ਵਿਹਲੇ ਬੈਠਿਆਂ ਨੂੰ ਕੰਮ ਨਹੀਂ ਦਿੰਦੇ ਕੋਈ ਹਨਾ।
ਇਹ ਛੱਡ ਪਰਾਂ, ਹੋਰ ਕੋਈ ਗੱਲ ਕਰ।
ਹੋਰ ਸੁਣਾ।
ਓਏ ਸੜਕ ਦੇ ਉੱਤੇ ਮੜੀ ਹੋਈ ਚਲਾ ਕੇ ਦੇਖ।
ਵੇਚ ਲਾਂਗੇ, ਵੇਖ ਲਾ।
ਇੱਕ ਵਾਰ, ਸੱਤ ਵਾਰੀ ਸੜਕ ਤੇ ਚਲਾਈ ਆ, ਹੁਣ ਮੈਂ ਪਹਿਲੀ ਵਾਰ ਚਲਾਉਣ ਲੱਗਾ ਹਾਂ। ਚੱਲ ਕੋਈ ਯਾਰ। ਓਏ ਸੱਚ ਮੈਂ ਤੇਰੀ ਉਹ ਵਾਲੀ ਵੀ ਵੀਡੀਓ ਦੇਖੀ ਸੀ, ਤੂੰ ਫਲਾਂ ਨੂੰ ਰੰਗ ਕਰਵਾਇਆ ਸੀ ਹਨਾ?
ਕਿਹੜੀ ਤੂੰ? ਆਹੋ, ਵਾਹਵਾ ਪੁਰਾਣੀ।
ਮੈਂ ਫੁੱਫੜ ਕੇ ਪਿੰਡ ਦੇਖੀ ਸੀ।
ਉਹ ਤਾਂ ਵਾਹਵਾ ਪੁਰਾਣੀ ਆ। ਉਹ ਤਾਂ ਹਾਲੀ ਵੇਚਤੇ, ਹੁਣ ਤਾਂ ਹੋਰ ਲਿਆਂਦੇ।
ਉਹ ਕੀ ਬਲੂ ਕਲਰ ਦੇ
ਉਹ ਹੋਰ ਲਿਆਂਦੇ ਆ ਉਹ।
ਤੇ ਉਹਦੀ ਵੀਡੀਓ ਬਣਾ ਕੇ ਭੇਜੀ ਸੀ।
ਹੂੰ।
ਮੈਨੂੰ ਲੱਗਿਆ ਕਿਤੇ ਪੁਰਾਣਿਆਂ ਨੂੰ ਹੀ ਰੰਗ ਕਰਤਾ।
ਨਹੀਂ ਨਹੀਂ, ਇਹ ਹੋਰ ਲਿਆਂਦੇ 11, ਉਹ ਪੁਰਾਣੇ ਤਾਂ 9 ਸੀ, 11 ਲਿਆਂਦੇ।
ਮੈਂ ਪਤਾ ਵੱਡੇ ਹੋ ਕੇ ਕਿਹੜੀ ਆ ਗੱਡੀ ਵਾਲੀ।
ਕਿਹੜੀਆਂ ਕਿਹੜੀਆਂ ਦੱਸ, ਸਾਰੀਆਂ ਗੱਡੀਆਂ ਗਿਣਾ ਦੇ ਅੱਜ।
ਚੱਲ ਠੀਕ ਹੈ, ਦੇਖਣਾ
ਗਿਣਾ ਦੇ, ਸਾਰੀਆਂ ਗੱਡੀਆਂ ਗਿਣਾ ਦੇ ਜਿਹੜੀਆਂ ਜਿਹੜੀਆਂ ਲੈਣੀਆਂ ਵੱਡੇ।
ਇੱਕ ਫੋਰਚੂਨਰ।
ਅੱਛਾ, ਮੈਂ ਪਤਾ ਕੀ ਲੈਣਾ ਸੀ ਨਿੱਕੇ ਹੁੰਦੇ ਨੇ? ਇੱਕ ਤਾਂ ਮੈਂ ਲੈਣੀ ਗੱਡੀ ਸਕੋਰਪੀਓ, ਇੱਕ ਲੈਣਾ ਸੀ ਮੈਂ 4x4, ਉਹ ਅਰਜਨ ਉਹ 4x4 605 ਹੈ, ਤੇ ਉਹ ਇੱਕ ਮੈਂ ਲੈਣਾ ਸੀ ਬੋਲਟ। ਤੇ ਮੈਂ ਤਾਂ ਲੈ ਲਏ, ਤੇ ਹੁਣ ਤੂੰ ਵੇਖੋ ਕੀ ਲੈਣਾ। ਮੈਂ ਤਾਂ ਤਿੰਨੇ ਚੀਜ਼ਾਂ ਲੈ ਲਈਆਂ, ਹੁਣ ਤੈਨੂੰ ਵੇਖੋ ਕਦੋਂ ਲੈਣਾ।
ਰਿਮੋਟ ਕੰਟਰੋਲ ਵਾਲੀ।
ਰਿਮੋਟ ਕੰਟਰੋਲ ਸੱਚੀ ਮੁੱਚੀ ਦੀਆਂ ਵੱਡੀਆਂ।
ਅੱਛਾ, ਮੈਂ ਪਤਾ ਕੀ ਲੈਣਾ?
ਮੈਂ ਤਿੰਨ ਚੀਜ਼ਾਂ ਲੈਣੀਆਂ ਸੀ,
ਇੱਕ ਤਾਂ ਮੈਂ ਲੈਣੀ ਆ ਫੋਰਚੂਨਰ।
ਇੱਕ ਸਕੋਰਪੀਓ ਗੱਡੀ ਲੈਣੀ ਸੀ, ਇੱਕ ਅਰਜਨ ਨੋਵੋ ਲੈਣਾ ਸੀ 4x4 ਤੇ ਇੱਕ ਬੋਲਟ।
ਤੂੰ ਪਹਿਲਾਂ ਮੇਰੀ ਗੱਲ, ਇੱਕ ਮੈਂ ਲੈਣੀ ਆ ਲੰਡੀ ਜੀਪ।
ਹੂੰ, ਹਾਂ, ਲੰਡੀ ਜੀਪ ਵੀ ਲੈਣੀ ਸੀ ਇੱਕ ਮੈਂ। ਚਾਰ ਚੀਜ਼ਾਂ ਆਈਆਂ। ਹੂੰ।
ਇੱਕ ਮੈਂ ਲੈਣੀ ਆ ਫੋਰਚੂਨਰ, ਇੱਕ ਮੈਂ ਲੈਣੀ ਆ ਥਾਰ, ਇੱਕ ਮੈਂ ਲੈਣੀ ਆ ਸਕੋਰਪੀਓ, ਇੱਕ ਮੈਂ ਲੈਣੀ ਆ ਲੰਡੀ ਜੀਪ, ਇੱਕ ਲੈਣੀ ਆ ਮੈਂ ਜੀਪ ਹਨਾ, ਇੱਕ ਲੈਣੀ ਆ ਸਵਿਫਟ ਹਨਾ।
ਹੂੰ।
ਇੱਕ ਉਹ ਇੱਕ ਲੈਣੀ ਆ ਬਲੈਰੋ।
ਤੇ ਇਹਦਾ ਜਦੋਂ ਇਹਦਾ ਮੈਨੂੰ ਲੱਗਦਾ ਮਹੀਨੇ ਪਿੱਛੋਂ ਵਾਰੀ ਆਇਆ ਕਰੂ ਇੱਕ ਗੱਡੀ ਦੀ।
ਇੱਕ ਤਾਂ ਲੈਣੀ ਆ ਬਲੈਰੋ।
Farm track.
ਇੱਕ ਤਾਂ ਲੈਣੀ ਆ ਬਲੈਰੋ, ਇੱਕ ਲੈਣੀ ਆ।